ਹੁਣ ਮੇਰੀ ਗੱਲ ਸੁਣ, ਕੱਦੂ ਸਾਫ਼ ਕਰ। ਖੀਰੇ ਹੋ ਗਏ, ਖੀਰੇ ਛੱਡ ਦੇ ਯਾਰ, ਖੀਰੇ ਰਹਿਣ ਦੋ, ਕੱਦੂ ਸਾਫ਼ ਕਰ।
ਅਹ, ਕੱਦੂ ਕਿੱਦਾਂ ਲਾਇਆ?
ਕੱਦੂ ਪੰਜਾਹ ਰੁਪਏ ਕਿਲੋ।
ਲੌਕੀ?
ਲੌਕੀ ਵੀ ਪੰਜਾਹ ਰੁਪਏ ਕਿਲੋ।
ਇਹ ਤਾਂ ਸਬਜ਼ੀ ਬੜੀ ਮਹਿੰਗੀ ਯਾਰ।
ਪਿੱਛੋਂ ਵੀ ਬੜੇ ਰੇਟ ਵਧੇ ਹੋਏ, ਆਪਣੇ ਕੋਲੋਂ ਥੋੜੇ ਲਾ ਰਹੇ ਆ।
ਆ ਬਤਾਊਂ ਕਿੱਦਾਂ?
ਬੈਂਗਣ ਚਾਲੀ ਰੁਪਏ ਕਿਲੋ।
ਬਤਾਊਂ ਪਾ ਫਿਰ ਕਿਲੋ।
ਕਿਲੋ ਸੌ ਦੇ।
ਹੋ ਜਾਣਗੇ?
ਹੋ ਜਾਣੇ, ਕਿਲੋ ਹੋ ਜਾਣੇ, ਬਸ ਬਸ ਹੋ ਗਏ।
ਫੜ ਪੈ। ਰੇਟ ਬਹੁਤ ਲਾਇਆ ਤੂੰ ਕੱਸ ਕੇ। ਜੇ ਬਤਾਊਂ ਖਰਾਬ ਨਿਕਲੇ, ਕਾਣੇ ਨਿਕਲੇ, ਮੈਂ ਬਣੀ ਬਣਾਈ ਸਬਜ਼ੀ ਚੱਕ ਕੇ ਇੱਥੇ ਲੈ ਆਉਣੀ ਆ।
ਮੇਰਾ ਭਰਾ, ਇੱਕ ਕੰਮ ਹੋਰ ਕਰੀਂ, ਮੇਰੀ ਘਰ ਵਾਲੀ ਲੜ ਕੇ ਅੱਜ ਪੇਕੇ ਗਈ ਹੈ, ਚਾਰ ਰੋਟੀਆਂ ਵੀ ਲਈ ਆਈਂ। ਹੈਂ, ਗੰਨਾ ਚੂਪਣ ਡਿਆ। ਦਿਲ ਤੇ ਗੰਨੇ ਨੂੰ ਮੇਰਾ ਵੀ ਬੜਾ ਕਰਦਾ, ਪਰ ਬੰਦਾ ਇਸ ਸਿਰੇ ਦਾ ਕੰਜੂਸ ਹੈ, ਕਿੱਥੇ ਇਹਨੇ ਮੰਗਿਆਂ ਦੇਣਾ ਗੰਨਾ। ਚਲੋ ਜੁਗਾੜ ਲਾਉਨੇ ਆ।
ਹਾਏ ਹਾਏ, ਉਹ ਕਿੱਡਾ ਭੁੱਖਾ ਬੰਦਾ ਤੂੰ, ਮੇਰੀਆਂ ਜੂਠੀਆਂ ਛੱਲਾਂ ਚੂਸੀ ਜਾਂਦਾ ਤੂੰ।
ਉਹ ਤੇਤੋਂ ਵੱਡਾ ਭੁੱਖਾ ਬੰਦਾ ਤੇ ਮੈਂ ਦੁਨੀਆ ਤੇ ਨਹੀਂ ਵੇਖਿਆ।
ਕਿਉਂ?
ਉਹ ਜਿਹੜਾ ਇਹਨਾਂ 'ਚ ਛੱਡਣ ਹੀ ਕੁਛ ਨਹੀਂ ਡਿਆ।